ਹਾਂਜੀ ਬਾਈ ਜੀ, ਤੁਸੀਂ ਅਕਸਰ ਬਾਹਰੋਂ ਤਾਂ ਸਾਰੇ ਘਰ ਦੇਖੇ ਹੀ ਆ, ਤੁਹਾਨੂੰ ਦਿਖਾਉਣੇ ਆ ਅੰਦਰ ਕੈਨੇਡਾ ਦੇ ਅੰਦਰੋਂ ਘਰ ਕਿਹੋ ਜਿਹੇ ਹੁੰਦੇ ਆ। ਆ ਜਾਓ ਬਾਬਿਓ। ਇਹ ਹੈਗਾ ਜੀ ਆਪਣਾ ਮੇਨ ਡੋਰ। ਇੰਡੀਆ ਵਾਲੇ ਹਿਸਾਬ ਕਿਤਾਬ ਨਾਲੋਂ ਬਾਈ ਜੀ ਬਿਲਕੁਲ ਵੱਖਰੇ ਹੁੰਦੇ ਆ। ਇਹ ਇਹਨਾਂ ਦਾ ਡਰਾਇੰਗ ਰੂਮ ਹਨਾ, ਤੇ ਆ ਥੱਲੇ ਬੇਸਮੈਂਟ ਜਿੱਥੇ ਆਪਣੇ ਸਟੂਡੈਂਟ ਰਹਿੰਦੇ ਆ ਕੇ, ਇਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਆਹ ਦੇਖੋ ਨਾ, ਪਿੱਲਰ ਖੜੇ ਕੀਤੇ ਆ। ਇਹ ਇੱਥੋਂ ਦਾ ਬਾਈ ਜਿਹੜਾ ਸਿਸਟਮ ਆ ਨਾ ਕੈਨੇਡਾ ਦਾ, ਹੋਰ ਹਿਸਾਬ ਦਾ, ਮਤਲਬ ਵਿੱਚੋਂ ਵਿੱਚ ਹੀ ਰਹਿਣਾ, ਅੰਦਰੋਂ ਅੰਦਰ ਹੀ ਰਹਿਣਾ। ਤੇ ਆਹ ਸੋਫੇ ਜਿਹੜੇ ਆਹ ਸੋਫੇ ਆ ਬਾਈ ਜੀ, ਇਹ ਸਾਰੇ ਬੈੱਡ ਬਣ ਜਾਂਦੇ ਆ ਨਾ। ਤੁਹਾਨੂੰ ਦੱਸ ਦਈਏ, ਆਵੇ ਆਹ ਬਟਨ ਲੱਗਿਆ ਇੱਥੇ, ਆਵੇ ਆਹ ਦੇਖੋ ਬਾਬੇ, ਆਈਆਂ ਨੇ ਤਾਂ ਚੱਕਿਆ ਜਾਣਾ ਤੇ ਆਈਆਂ ਨੇ ਫਿਰ ਇਕੱਠਾ ਹੋ ਜਾਣਾ। ਇਹ ਮਤਲਬ ਸਾਰੇ ਨਾ ਇਹ ਸੁੱਚ ਲੱਗੀ ਆ, ਸਾਰੇ ਬੈੱਡ ਹੀ ਬਣ ਜਾਂਦੇ ਆ। ਜੇ ਪੈਣਾ ਹੋਵੇ ਚਾਰਾਂ ਪੰਜਾਂ ਬੰਦਿਆਂ ਨੇ, ਸੋਫੇ ਤੋਂ ਬੈੱਡ ਬਣ ਜਾਂਦਾ। ਵੈਸੇ ਤਾਂ ਇਹ ਪੰਜਾਬ 'ਚ ਹੀ ਹੋਣਗੇ, ਤੁਹਾਨੂੰ ਦੱਸ ਦਿੰਦੇ ਆਵੇ ਇੱਧਰ ਵੀ ਐਵੇਂ ਹੀ ਆ। ਵੀ ਟੀਵੀ ਟੂਵੀ ਦੇਖਣਾ ਬੰਦੇ ਨੇ, ਰਿਲੈਕਸ ਹੋ ਕੇ ਦੇਖ ਸਕਦਾ। ਤੇ ਸਾਹਮਣੇ ਟੀਵੀ ਆ, ਇਹਨਾਂ ਦੀ ਅੰਗੀਠੀ ਅੱਗ ਸੇਕਣ ਨੂੰ, ਤੇ ਅੱਗ ਸੇਕਣੀ ਹੋਵੇ ਨਾ, ਜਿਵੇਂ ਆਪਾਂ ਤਾਂ ਬਾਹਰ ਵਿਹੜੇ 'ਚ ਲੋਹੜੀਆਂ ਲਾ ਕੇ ਬਹਿ ਜਾਂਦੇ ਆ। ਤੇ ਇੱਕ ਤੁਹਾਨੂੰ ਬਾਬੇ ਮੈਂ ਹੋਰ ਗੱਲ ਦਿਖਾਉਣਾ ਹਨਾ, ਜਿਵੇਂ ਆਪਣੇ ਚਾਰ ਦੀਵਾਰੀ ਕੀਤੀ ਹੁੰਦੀ ਆ ਤੇ ਉੱਤੇ ਕੱਚ ਲੱਗਿਆ ਹੁੰਦਾ ਹਨਾ, ਤੇ ਉੱਤੇ ਤਾਰਾਂ ਲੱਗੀਆਂ ਹੁੰਦੀਆਂ, ਇੱਥੇ ਵੀ ਕੁਛ ਨਹੀਂ, ਦੇਖ ਲਓ, ਇਕੱਲਾ ਸ਼ੀਸ਼ਾ ਆ। ਆਹ ਦੇਖੋ, ਇਕੱਲਾ ਸ਼ੀਸ਼ਾ, ਕੋਈ ਉੱਥੇ ਉਹ ਨਹੀਂ, ਇਹ ਨਹੀਂ ਹੈਗਾ ਇੱਥੇ ਮਤਲਬ ਕੋਈ ਚੋਰ ਦਾ ਡਰ ਜਾਂ ਕਿਵੇਂ ਵੀ ਆ। ਤੁਹਾਨੂੰ ਦਿਖਾਉਣੇ ਆ, ਇੱਧਰਲੇ ਪਾਸੇ ਵੀ ਸ਼ੀਸ਼ਾ। ਆਹ ਉਹ ਸੜਕ ਆ ਗਈ, ਆ ਸ਼ੀਸ਼ਾ ਇਕੱਲਾ, ਹੋਰ ਇੱਥੇ ਕੋਈ ਕੁਛ ਨਹੀਂ ਲੱਗਿਆ ਨਾ। ਨਾ ਇਹਦੇ ਵਿੱਚ ਕੋਈ ਐਂਗਲ ਪਾਈ ਕਿਸੇ ਵੀ ਤਰ੍ਹਾਂ ਦੀ, ਨਾ ਕੋਈ ਚੁਗਾਠ, ਨਾ ਗਰਿੱਲ ਨਾ, ਜਿਵੇਂ ਆਪਣੇ ਲੋਹੇ ਦੀਆਂ ਲੱਗੀਆਂ ਹੁੰਦੀਆਂ ਵੀ ਚੋਰ ਨਾ ਆ ਜਾਣ। ਇਕੱਲਾ ਸ਼ੀਸ਼ਾ ਆ ਵੀ ਬਈ, ਸ਼ੀਸ਼ੇ ਹੀ ਆ ਸਾਰੇ ਆਵੇ। ਤੇ ਸੜਕ ਦਿਸੀ ਜਾਂਦੀ ਹੈ ਸਾਹਮਣੇ। ਤੇ ਬਾਬੇ ਆਹ ਰਸੋਈ ਆ ਇਹਨਾਂ ਦੀ, ਰਸੋਈ ਵੀ ਭਾਵੇਂ ਨਹੀਂ ਸਰਾਈ ਹੁੰਦੀ ਹੈ ਨਾ, ਹਰੇਕ ਚੀਜ਼ ਵਿੱਚ ਹੁੰਦੀ ਹੈ। ਤੇ ਆਪਣੀ ਬਾਬੇ ਚਾਹ ਧਰੀ ਆ, ਤੇ ਆਹ ਚੌਲ ਬਣਾਉਣ ਵਾਲਾ ਦੂਜਾ ਹਨਾ, ਬਰੈਡਾਂ ਬਰੂਡਾਂ ਵਾਲਾ ਸਾਰਾ ਕੁਝ, ਮਾਈਕਰੋ ਓਵਨ ਤੇ ਵਿੱਚੇ ਫਰਿੱਜਾਂ ਹੁੰਦੀਆਂ ਇਨਕਲੂਡ ਹੀ ਬਾਬਿਓ। ਵੇਖੋ, ਇਹ ਮੈਨੂੰ ਕਾਫੀ ਵੀਰਾਂ ਨੇ ਕਿਹਾ ਸੀਗਾ ਵੀ ਵੀਰੇ ਯਾਰ ਅੰਦਰੋਂ ਘਰ ਦਿਖਾ, ਕੈਨੇਡਾ ਦੇ ਅੰਦਰੋਂ ਘਰ ਕਿਹੋ ਜਿਹੇ ਹੁੰਦੇ। ਅੰਦਰੋਂ ਇਹੋ ਜਿਹੇ ਹੁੰਦੇ ਬਈ ਜੀ। ਆਹ ਰਸੋਈ ਆ, ਓਪਨ ਰਸੋਈ ਹੁੰਦੀ ਹੈ ਨਾ, ਸਾਰਾ ਕੁਝ ਓਪਨ ਹੀ ਖੜਾ। ਤੇ ਬੇਸਮੈਂਟ ਤਾਂ ਤੁਹਾਨੂੰ ਮੈਂ ਦਿਖਾ ਹੀ ਦਿੱਤੀ ਸੀ ਪਹਿਲਾਂ ਘਰ ਦੇ ਵਿੱਚ। ਆਹ ਤੁਹਾਨੂੰ ਦਿਖਾਉਣਾ ਬਈ ਤਾਂ ਮਗਰਲੇ ਪਾਸੇ ਵਾਲਾ ਇਹਨਾਂ ਦਾ ਜੁਗਾੜ। ਤੇ ਉੱਪਰ ਵੀ ਬਈ ਘਰ ਤਾਂ ਬਹੁਤ ਵੱਡਾ ਆ ਬਈ ਜੀ। ਮਗਰ ਕੋਈ ਮਤਲਬ ਕੰਧ ਕੁੰਧ ਨਹੀਂ ਹੁੰਦੀ ਹੈ ਨਾ, ਖੁੱਲ੍ਹਾ ਹੀ ਕੰਮ ਆ। ਤੇ ਇੱਥੇ ਬਹਿਣ ਨੂੰ ਇੰਜੋਏ ਕਰਦੇ ਆ ਜਦੋਂ ਮਤਲਬ ਕੋਈ ਦਿਨ ਤਿਉਹਾਰ ਹੁੰਦਾ ਤੇ ਜਾਂ ਵੀਕਐਂਡ ਤੇ ਮੁੰਡੇ ਖੁੰਡੇ ਨਜ਼ਾਰੇ ਲੈਂਦੇ ਆ। ਤੇ ਆਹ ਬਾਈ ਜੀ ਬਾਰਬੀਕਿਊ ਪਿਆ ਮਗਰ ਮੀਟ ਭੁੰਨਣ ਨੂੰ। ਇੱਥੇ ਖੇਤਾਂ ਵਾਂਗੂ ਰੌਣਕਾਂ ਨਹੀਂ ਲੱਗਦੀਆਂ, ਪਰ ਇੱਥੇ ਆਈਂ ਆ ਬਾਈ ਜੀ, ਇੱਥੇ ਮੀਟ ਮੂਟ ਭੁੰਨ ਲਿਆ ਇਹਦੇ ਵਿੱਚ ਨਾ, ਇੰਜੋਏ ਕਰ ਲਿਆ, ਪੈਗ ਸ਼ੈਗ, ਬੀਰਾਂ ਸ਼ੀਰਾਂ, ਬਸ ਆਹ ਕੁਝ ਆ ਇੱਥੇ ਬਹਿਣ ਨੂੰ। ਤੇ ਬਾਈ ਜੀ ਆਹ ਜਿਹੜੇ ਬਾਹਰਲੇ ਕੈਨੇਡਾ ਦੇ ਘਰ ਆ, ਆਹ ਬਾਈ ਜੀ। ਤੇ ਤੁਹਾਨੂੰ ਆਪਾਂ ਬੇਸਮੈਂਟ ਵੀ, ਮੈਂ ਉਹ ਚਲੋ ਇੱਕ ਵੱਖਰੀ ਵੀਡੀਓ 'ਚ ਤੁਹਾਨੂੰ ਬੇਸਮੈਂਟ ਦਿਖਾ ਦੂੰਗਾ। ਥੱਲੇ ਵੀ ਬੇਸਮੈਂਟ ਕਾਫੀ ਖੁੱਲ੍ਹੀ ਹੁੰਦੀ ਹੈ। ਚਲੋ ਤੁਹਾਨੂੰ ਮੈਂ ਦਿਖਾ ਹੀ ਦਿੰਦਾ ਬੇਸਮੈਂਟ ਵੀ, ਵੀ ਜਿੱਥੇ ਆ ਕੇ ਸਟੂਡੈਂਟ ਰਹਿੰਦੇ ਆ, ਉਹ ਬੇਸਮੈਂਟਾਂ ਜਿਹੜੀਆਂ ਥੱਲੇ ਇਹਨਾਂ ਦੀਆਂ ਹੈਗੀਆਂ। ਆਹ ਬਾਬੇ ਬੇਸਮੈਂਟਾਂ। ਆਪਾਂ ਥੱਲੇ ਉਤਰ ਗਏ ਆ ਤਕਰੀਬਨ 15 ਕੁ ਫੁੱਟ, ਜਿਹੜਾ ਜ਼ਮੀਨ ਦੇ ਵਿੱਚ ਖੱਡਾ ਕਰਦੇ ਇਹ ਤੇ ਥੱਲੇ ਨੂੰ ਬੇਸਮੈਂਟ ਬਣਾਉਂਦੇ ਆ। ਹਨੇਰਾ ਆ ਗਿਆ, ਆਪਾਂ ਲਾਈਟਾਂ ਜਗਾਉਣੇ ਬਾਬੇ ਆ। ਆਹ ਬਾਈ ਜੀ ਬੇਸਮੈਂਟ ਆ, ਘਰਾਂ ਦੇ ਥੱਲੇ ਬੇਸਮੈਂਟਾਂ ਹੁੰਦੀਆਂ ਜਿੱਥੇ ਆ ਕੇ ਸਟੂਡੈਂਟ ਰਹਿੰਦੇ ਆ। ਇਹ ਕਿਰਾਏ ਤੇ ਦਿੰਦੇ ਆ ਵੀ ਚਲ ਇਹਨਾਂ ਦਾ ਖਰਚਾ ਪਾਣੀ ਨਿਕਲ ਹੀ ਜਾਂਦਾ। ਆਹ ਘਰ ਦੇ ਥੱਲੇ ਤਿਆਰ ਹੋਣੀ ਆ ਬਾਈ ਜੀ ਅਜੇ ਇਹ ਬੇਸਮੈਂਟ, ਯਾਨੀ ਕਿ ਆ ਜਿੱਥੇ ਲੋਕ ਉੱਤੇ ਤੁਰਦੇ ਹਨਾ ਘਰ ਦੇ ਮੈਂਬਰ, ਇਹ ਉੱਤੇ ਉਹਨਾਂ ਦਾ ਮਤਲਬ ਪੈਰਾਂ ਵਾਲੀ ਜਗ੍ਹਾ ਆ ਗਈ ਹੈ ਨਾ, ਸੜਕ ਆ ਗਈ। ਤੇ ਆਹ ਬਾਈ ਜੀ ਇਹਨਾਂ ਦੀ ਬੇਸਮੈਂਟ ਜਿੱਥੇ ਆ ਕੇ ਕਿਰਾਏ ਦਿੰਦੇ, ਕਿਰਾਏ ਤੇ ਲੋਕਾਂ ਨੂੰ, ਜਿੱਥੇ ਰਹਿੰਦੇ ਬੱਚੇ ਰਹਿੰਦੇ ਆ, ਸਟੂਡੈਂਟ ਰਹਿੰਦੇ ਆ ਕੇ। ਇਹ ਆ ਬਾਈ ਜੀ ਕੈਨੇਡਾ ਦੇ ਘਰ। ਸੁੱਚਾਂ ਸਾਰੀਆਂ ਹੀ ਪੁੱਠੀਆਂ, ਸੁੱਚਾਂ ਵੀ ਪੁੱਠੀਆਂ ਤੇ ਗੱਡੀਆਂ ਵੀ ਪੁੱਠੀਆਂ ਚੱਲਦੀਆਂ। ਕੈਨੇਡਾ ਹੈ ਹੀ ਪੁੱਠਾ। ਚਲੋ ਬਾਬਿਓ, ਕਰ ਦਿਓ ਸ਼ੇਅਰ ਫਿਰ।